ਕਬੀਰ ਰਾਮ ਨਾ ਧਿਆਇਓ, ਮਾਟੀ ਲਾਗੀ ਖੋਰ। ਕਾਇਆ ਹਾਂਡੀ ਕਾਠ ਕੀ, ਨਾ ਉਹ ਚਰੈ ਬਹੋਰ। ਫੁਰਮਾਨ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਕਬੀਰ ਸਾਹਿਬ ਜੀ ਦੇ ਪਾਵਨ ਬਚਨ ਹਨ। ਕਹਿਣ ਲੱਗੇ, ਹੇ ਕਬੀਰ, ਜਿਵੇਂ ਕਿ ਹਰ ਸ਼ਲੋਕ ਤੋਂ ਪਹਿਲਾਂ ਕਬੀਰ ਸਾਹਿਬ ਜੀ ਆਪਣੇ ਆਪ ਨੂੰ ਆਵਾਜ਼ ਮਾਰਦੇ ਨੇ, ਕਬੀਰ ਰਾਮ ਨਾ ਧਿਆਇਓ। ਜਿਸ ਜਿਸ ਮਨੁੱਖ ਨੇ ਪ੍ਰਮਾਤਮਾ ਦਾ ਸਿਮਰਨ ਨਹੀਂ ਕੀਤਾ, ਰਾਮ ਦਾ ਸਿਮਰਨ ਨਹੀਂ ਕੀਤਾ, ਧਿਆਇਆ ਨਹੀਂ, ਕਹਿਣ ਲੱਗੇ ਮਾਟੀ ਲਾਗੀ ਖੋਰ, ਉਸ ਨੂੰ ਅੰਦਰੋਂ ਅੰਦਰ ਵਿਕਾਰ ਖੋਖਲਾ ਕਰ ਰਹੇ ਨੇ। ਮਾਟੀ ਦਾ ਮਤਲਬ ਹੈ ਕਿ ਉਸ ਦੇ ਅੰਦਰ ਮੋਟੀ ਖੋੜ ਬਣਦੀ ਜਾ ਰਹੀ ਹੈ, ਉਸ ਨੂੰ ਵਿਕਾਰ ਅੰਦਰੋਂ ਖੋਖਲਾ ਕਰ ਰਹੇ ਨੇ, ਉਹ ਸਹਿਜੇ ਸਹਿਜੇ ਆਤਮਿਕ ਮੌਤੇ ਮਰਦਾ ਜਾ ਰਿਹਾ ਹੈ। ਕਬੀਰ ਰਾਮ ਨਾ ਧਿਆਇਓ, ਮੋਟੀ ਲਾਗੀ ਖੋਰ, ਉਸ ਨੂੰ ਐਸਾ ਖੋਰਾ ਲੱਗਿਆ ਹੋਇਆ ਹੈ, ਪਾਪਾਂ ਦਾ ਖੋਰਾ, ਵਿਕਾਰਾਂ ਦਾ ਖੋਰਾ, ਜਿਹੜਾ ਉਸ ਮਨੁੱਖ ਨੂੰ ਅੰਦਰੋਂ ਅੰਦਰੀ ਖੋਰ ਰਿਹਾ ਹੈ। ਤੇ ਅਗਲਾ ਬਚਨ ਹੈ, ਕਾਇਆ ਹਾਂਡੀ ਕਾਠ ਕੀ। ਹਾਂਡੀ ਸਮਝਦੇ ਹੋ ਨਾ, ਜਿਵੇਂ ਨਾ ਇਹ ਹਾਂਡੀ ਸ਼ਬਦ ਹੈ, ਪੁਰਾਣਾ ਸ਼ਬਦ, ਇਹਦਾ ਭਾਵ ਹੈ ਕਿ ਇੱਕ ਉਹ ਬਰਤਨ ਜਿਹਦੇ ਵਿੱਚ ਪਾ ਕੇ ਤੇ ਕੋਈ ਸਬਜ਼ੀ ਵਗੈਰਾ ਬਣਾਉਂਦੇ ਸੀ, ਜਿਹਨੂੰ ਆਪਾਂ ਪਤੀਲੀ ਵੀ ਚਲੋ ਸ਼ਬਦ ਵਰਤ ਲੈਂਦੇ ਹਾਂ। ਇਹ ਥੋੜ੍ਹਾ ਜਿਹਾ ਧਾਤੂ ਆ ਗਈ, ਕੋਈ ਸਿਲਵਰ ਦੀ, ਲੋਹੇ ਦੀ। ਕਹਿਣ ਲੱਗੇ ਹਾਂਡੀ ਦਾ ਮਤਲਬ ਹੈ ਕਿ ਇੱਕ ਲੱਕ ਮਿੱਟੀ ਦੀ ਹੁੰਦੀ ਸੀ, ਉਹ ਮਿੱਟੀ ਦਾ ਕੁੱਜਾ ਟਾਈਪ, ਉਹਦੇ ਵਿੱਚ ਪਹਿਲਾਂ ਚੀਜ਼ਾਂ ਬਣਦੀਆਂ ਸੀ। ਕਹਿਣ ਲੱਗੇ ਕਾਇਆ ਹਾਂਡੀ ਕਾਠ ਕੀ। ਕਾਠ ਦੀ ਹਾਂਡੀ ਦਾ ਮਤਲਬ ਹੈ, ਕਾਠ ਕਹਿੰਦੇ ਨੇ ਲੱਕੜ ਨੂੰ। ਹੁਣ ਇੱਕ ਮੁਹਾਵਰਾ ਹੈ ਹਿੰਦੀ ਦੇ ਵਿੱਚ ਕਿ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਕਾਠ ਦੀ ਹਾਂਡੀ ਦਾ ਮਤਲਬ ਹੈ ਕਿ ਲੱਕੜ ਦੀ ਪਤੀਲੀ ਦੇ ਵਿੱਚ ਬਾਰ-ਬਾਰ ਚੀਜ਼ ਨਹੀਂ ਬਣਦੀ, ਕਿਉਂਕਿ ਉਹ ਤੇ ਇੱਕ ਵਾਰੀ ਰੱਖਾਂਗੇ ਉਹਨੇ ਸੜ ਜਾਣਾ। ਕਿਸੇ ਦਾ ਝੂਠ ਬਾਰ-ਬਾਰ ਨਹੀਂ ਚੱਲਦਾ, ਕੋਈ ਪਾਪ ਬਾਰ-ਬਾਰ ਨਹੀਂ ਬੰਦੇ ਦਾ ਚੱਲਦਾ। ਇੱਥੇ ਫਰਮਾਨ ਕਰਦੇ ਨੇ ਕਾਇਆ ਹਾਂਡੀ ਕਾਠ ਕੀ, ਕਹਿਣ ਲੱਗੇ ਜਿਵੇਂ ਲੱਕੜ ਦੀ ਹਾਂਡੀ ਚੁੱਲ੍ਹੇ ਉੱਤੇ ਇੱਕ ਵਾਰੀ ਸੜ ਕੇ ਦੁਬਾਰਾ ਚੁੱਲ੍ਹੇ ਤੇ ਨਹੀਂ ਚੜ੍ਹ ਸਕਦੀ, ਤਿਵੇਂ ਹੀ ਵਿਕਾਰਾਂ ਦੀ ਅੱਗ ਵਿੱਚ ਸੜ ਕੇ ਮਰੇ ਹੋਏ ਮਨੁੱਖ ਦਾ ਇਹ ਸਰੀਰ ਜੋ ਇਸ ਨੂੰ ਦੂਜੀ ਵਾਰ ਨਹੀਂ ਮਿਲਦਾ, ਨਾ ਉਹ ਚਰੇ ਬਹੋਰ। ਚਰੇ ਦਾ ਮਤਲਬ ਹੈ ਕਿ ਚੁੱਲ੍ਹੇ ਉੱਤੇ ਚੜ੍ਹਨਾ, ਬਹੋਰ ਦਾ ਮਤਲਬ ਹੈ ਦੂਜੀ ਵਾਰ। ਕਹਿਣ ਲੱਗੇ ਕਿ ਇਹ ਸਰੀਰ ਇੱਕ ਲੱਕੜ ਦੀ ਐਸੀ ਹਾਂਡੀ ਦੀ ਤਰ੍ਹਾਂ ਹੈ ਜਿਹੜੀ ਬਾਰ-ਬਾਰ ਚੁੱਲ੍ਹੇ ਤੇ ਨਹੀਂ ਚੜ੍ਹਦੀ। ਭਾਵ ਇਹ ਹੈ ਕਿ ਸਰੀਰ ਬਾਰ-ਬਾਰ ਨਹੀਂ ਮਿਲਦਾ। ਇਸ ਸਰੀਰ ਨੂੰ ਆਪਾਂ ਸਿੱਧੇ ਪਾਸੇ ਲਾਈਏ, ਇਸ ਤਨ ਨੂੰ ਸਿੱਧੇ ਪਾਸੇ ਲਾ ਕੇ ਆਪਣੇ ਜੀਵਨ ਨੂੰ ਸਫਲਾ ਕਰ ਲਈਏ, ਕਿਉਂਕਿ ਨਾ ਇਹ ਜੀਵਨ ਸਫ ਦੁਬਾਰਾ ਮਿਲਣਾ, ਨਾ ਇਹ ਸਰੀਰ ਦੁਬਾਰਾ ਮਿਲਣਾ। ਇਹਦਾ ਆਪਾਂ ਮੋਟਾ ਜਿਹਾ ਐਗਜ਼ਾਮਪਲ ਇਹ ਲੈ ਸਕਦੇ ਹਾਂ ਕਿ ਜਿਹੜਾ ਦਿਨ ਅੱਜ ਬੀਤਿਆ, ਇਸ ਦਿਨ ਨੇ ਦੁਬਾਰਾ ਸਾਡੀ ਜ਼ਿੰਦਗੀ ਵਿੱਚ ਨਹੀਂ ਆਉਣਾ। ਜਿਹੜਾ ਇੱਕ ਘੰਟਾ ਇਸ ਤੋਂ ਪਹਿਲਾਂ ਬੀਤ ਚੁੱਕਿਆ, ਜਿੰਨਾ ਮਰਜ਼ੀ ਅਸੀਂ ਧਨ ਦੌਲਤ ਕਿਸੇ ਨੂੰ ਦੇ ਦਈਏ, ਇਹ ਸਮਾਂ ਵਾਪਸ ਨਹੀਂ ਜੇ ਮੁੜਨਾ, ਇਹ ਬੀਤ ਗਿਆ, ਇਹ ਟਾਈਮ ਟੱਪ ਗਿਆ। ਸਾਡੇ ਹੱਥ ਵਿੱਚ ਲੰਘਿਆ ਹੋਇਆ ਟਾਈਮ ਨਹੀਂ, ਸਾਡੇ ਹੱਥ ਵਿੱਚ ਆਉਣ ਵਾਲਾ ਟਾਈਮ ਵੀ ਨਹੀਂ, ਸਾਡੇ ਹੱਥ ਵਿੱਚ ਕੇਵਲ ਤੇ ਕੇਵਲ ਵਰਤਮਾਨ ਹੈ। ਇੱਕ ਗੱਲ ਹੋਰ, ਵਰਤਮਾਨ ਕਦੇ ਵੀ ਦੁਖੀ ਨਹੀਂ ਹੁੰਦਾ। ਥੋੜਾ ਜਿਹਾ ਇਸ ਨੁਕਤੇ ਨੂੰ ਸਮਝਿਓ। ਜਿਹੜਾ ਮਨੁੱਖ ਚਿੰਤਾ ਵਿੱਚ ਜੀ ਰਿਹਾ, ਜਿਸ ਮਨੁੱਖ ਨੂੰ ਚਿੰਤਾ ਲੱਗੀ ਹੈ, ਉਹ ਅਸਲ ਦੇ ਵਿੱਚ ਭਵਿੱਖ ਵਿੱਚ ਜੀ ਰਿਹਾ, ਆਉਣ ਵਾਲੇ ਟਾਈਮ ਵਿੱਚ ਜੀ ਰਿਹਾ ਹੈ। ਜਿਹੜਾ ਮਨੁੱਖ ਦੁੱਖ ਵਿੱਚ ਜੀ ਰਿਹਾ, ਉਹ ਆਪਣੇ ਅਤੀਤ ਵਿੱਚ ਜੀ ਰਿਹਾ, ਬੀਤੇ ਹੋਏ ਸਮੇਂ ਵਿੱਚ ਜੀ ਰਿਹਾ, ਕਿਸੇ ਗੱਲ ਨੂੰ ਚੇਤੇ ਕਰਕੇ ਦੁਖੀ ਹੈ। ਪਰ ਜਿਹੜਾ ਮਨੁੱਖ ਵਰਤਮਾਨ ਵਿੱਚ ਜੀ ਰਿਹਾ, ਵਰਤਮਾਨ ਹਮੇਸ਼ਾ ਸਹਿਜ ਹੁੰਦਾ ਹੈ, ਵਰਤਮਾਨ ਦੁਖੀ ਨਹੀਂ ਹੁੰਦਾ। ਹੁਣ ਆਪਾਂ ਬੈਠੇ ਹਾਂ, ਇਸ ਮੌਕੇ ਤੇ ਆਪਣੇ ਮਨ ਨੂੰ ਇੱਥੇ ਰੱਖੀਏ, ਆਪਾਂ ਨੂੰ ਕੋਈ ਦੁੱਖ ਨਹੀਂ। ਪਰ ਕਿਸੇ ਪੁਰਾਣੀਆਂ ਗੱਲਾਂ ਨੂੰ ਚੇਤੇ ਕਰ ਲਈਏ, ਹੁਣੇ ਦੁਖੀ ਵੀ ਹੋ ਜਾਵਾਂਗੇ, ਤੇ ਆਉਣ ਵਾਲੇ ਟਾਈਮ ਦੀ ਚਿੰਤਾ ਕਰ ਲਈਏ, ਚਿੰਤਾਤੁਰ ਵੀ ਹੋ ਜਾਵਾਂਗੇ। ਇਹਦਾ ਭਾਵ ਇਹ ਹੈ ਕਿ ਮਨੁੱਖ ਵਰਤਮਾਨ 'ਚ ਕਦੇ ਜਿਉਂਦਾ ਹੀ ਨਹੀਂ। ਇਹ ਜਾਂ ਤਾਂ ਬੀਤੇ ਟਾਈਮ ਆਪਣੇ ਅਤੀਤ 'ਚ ਜਿਉਂਦਾ ਹੈ ਤੇ ਜਾਂ ਭਵਿੱਖ ਵਿੱਚ ਜਿਉਣ ਦਾ ਯਤਨ ਕਰਦਾ ਹੈ। ਵਰਤਮਾਨ ਦੇ ਵਿੱਚ ਜਿਉਂਦਾ ਹੀ ਕਦੇ ਨਹੀਂ। ਤੇ ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਆਪਣੇ ਵਰਤਮਾਨ ਨੂੰ ਸੰਭਾਲੀਏ, ਆਪਣੇ ਚੱਲ ਰਹੇ ਟਾਈਮ ਨੂੰ ਸੰਭਾਲੀਏ। ਜਿਹੜਾ ਮੌਕੇ ਤੇ ਟਾਈਮ ਚੱਲ ਰਿਹਾ ਨਾ, ਇਹ ਸਾਡੇ ਹੱਥ 'ਚ ਹੈ। ਹੁਣ ਇਸ ਵੇਲੇ ਕੋਈ ਮਨੁੱਖ ਗੁਰੂ ਘਰ ਵੀ ਆ ਕੇ, ਆਪਾਂ ਗੁਰੂ ਘਰ ਬੈਠੇ ਆ, ਕੋਈ ਮਨੁੱਖ ਇਸ ਟਾਈਮ ਨਸ਼ੇ ਦੇ ਅੱਡੇ ਤੇ ਵੀ ਬੈਠਾ ਹੋਏਗਾ, ਕੋਈ ਮਨੁੱਖ ਕਿਤੇ ਬੈਠਾ ਹੋਏਗਾ, ਕੋਈ ਮਨੁੱਖ ਮੋਬਾਈਲ ਚਲਾ ਰਿਹਾ ਹੋਏਗਾ, ਕੋਈ ਮਨੁੱਖ ਟੀਵੀ ਵੇਖ ਰਿਹਾ ਹੋਏਗਾ। ਇਸ ਟਾਈਮ ਜਿਹੜਾ ਮੌਕੇ ਦਾ ਟਾਈਮ ਹੈ ਉਹ ਸਾਡੇ ਹੱਥ ਵਿੱਚ ਹੈ। ਨਾ ਤਾਂ ਆਉਣ ਵਾਲਾ ਟਾਈਮ ਤੇ ਸਾਡਾ ਕੋਈ ਜ਼ੋਰ ਹੈ, ਨਾ ਬੀਤੇ ਟਾਈਮ ਤੇ ਸਾਡਾ ਜ਼ੋਰ ਹੈ। ਫਰਮਾਨ ਕਰਦੇ ਨੇ, ਕਾਇਆ ਹਾਂਡੀ ਕਾਠ ਕੀ, ਇਹ ਸਰੀਰ ਇੱਕ ਲੱਕੜ ਦੀ ਹਾਂਡੀ ਦੀ ਤਰ੍ਹਾਂ ਹੈ, ਬਰਤਨ ਦੀ ਤਰ੍ਹਾਂ ਹੈ। ਨਾ ਉਹ ਚਰੇ ਬਹੋਰ, ਜਿਵੇਂ ਲੱਕੜ ਦਾ ਬਰਤਨ ਬਾਰ-ਬਾਰ ਚੁੱਲ੍ਹੇ ਤੇ ਨਹੀਂ ਚੜ੍ਹਦਾ, ਇਸੇ ਤਰ੍ਹਾਂ ਇਹ ਸਰੀਰ ਬਾਰ-ਬਾਰ ਨਹੀਂ ਜੇ ਮਿਲਣਾ।
ਇਹ ਸਰੀਰ ਬਾਰ-ਬਾਰ ਨਾ ਇਹ ਟਾਈਮ ਬਾਰ-ਬਾਰ ਮਿਲਣਾ, ਨਾ ਸਰੀਰ ਮਿਲਣਾ। ਇਸ ਕਰਕੇ ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ RAM ਨਾ ਧਿਆਇਓ ਮੋਟੀ ਲਾਗੀ ਖੋਰ। ਇਹਨੂੰ ਅੰਦਰੋਂ ਮੋਟੀ ਖੋਰ, ਖੋਰਾ ਲੱਗਿਆ ਹੋਇਆ ਸਰੀਰ ਨੂੰ ਅੰਦਰੋਂ ਪਾਪਾਂ ਦਾ, ਵਿਕਾਰਾਂ ਦਾ, ਬੁਰਿਆਈਆਂ ਦਾ, ਚੇਤੇ ਰੱਖਣਾ ਮੰਦ ਕਰਮਾਂ ਦਾ, ਇਹਨੂੰ ਐਸਾ ਖੋਰਾ ਲੱਗਿਆ, ਕਹਿਣ ਲੱਗੇ ਇਹਨੂੰ ਆਪਾਂ ਬਚਾ ਲਈਏ। ਇਸ ਤੋਂ ਅਗਲਾ ਬਚਨ, ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰਪਨਾ ਜਬ ਹਾਥ ਸਿਧੌਰਾ ਲੀਨ। ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ ਐਸੀ ਹੋਏ ਪਰੀ, ਜਿਸ ਮਨੁੱਖ ਨੂੰ ਪ੍ਰਭੂ ਮਨ ਭਾਉਂਦੀ ਭਗਤੀ ਦੀ ਦਾਤ ਬਖਸ਼ ਦੇਵੇ ਨਾ, ਜਿਸ ਉੱਤੇ ਉਹ ਅਜਬ ਮਿਹਰ ਕਰ ਦੇਵੇ, ਕਹਿਣ ਲੱਗੇ ਉਹ ਮਨੁੱਖ ਦੀ ਖੁਸ਼ੀ-ਖੁਸ਼ੀ ਆਪਾ ਭਾਵ ਤਿਆਗਦਾ ਹੈ। ਕਬੀਰ ਐਸੀ ਹੋਏ ਪਰੀ, ਅਜਿਹੀ ਗੱਲ ਬਣ ਗਈ, ਅਜਿਹੀ ਮੌਜ ਬਣ ਗਈ ਹੈ, ਮਨ ਕੋ ਭਾਵਤ ਕੀਨ। ਕਹਿਣ ਲੱਗੇ ਕਿ ਮੇਰੇ ਮਨ ਪਸੰਦ ਦੀ ਜਿਹੜੀ ਮੈਨੂੰ ਦਾਤ ਹੈ ਪ੍ਰਮਾਤਮਾ ਨੇ ਬਖਸ਼ ਦਿੱਤੀ ਹੈ। ਹੁਣ ਕਹਿਣ ਲੱਗੇ ਕਿ ਜਦੋਂ ਮੈਂ ਆਪਾ ਭਾਵ ਤਿਆਗ ਦਿੱਤਾ, ਮੈਂ ਮੇਰੀ ਨੂੰ ਖਤਮ ਕਰ ਦਿੱਤਾ ਤੇ ਮੈਂ ਪ੍ਰਮਾਤਮਾ ਦੇ ਪ੍ਰਭੂ ਦੇ ਸਿਮਰਨ ਵਿੱਚ ਜੁਟ ਗਿਆ, ਕਿਉਂਕਿ ਦਾਤ ਮਿਲ ਗਈ ਸਿਮਰਨ ਦੀ। ਤੇ ਹੁਣ ਕਹਿਣ ਲੱਗੇ ਕਿ ਮਰਨੇ ਤੇ ਕਿਆ ਡਰਪਣਾ। ਹੁਣ ਕਹਿਣ ਲੱਗੇ ਕਿ ਮੈਨੂੰ ਮੌਤ ਦਾ ਕੀ ਡਰ, ਜਬ ਹਾਥ ਸਿਧੌਰਾ ਲੀਨ, ਜਦੋਂ ਹੱਥ ਦੇ ਵਿੱਚ ਸੰਧੂਰਿਆ ਹੋਇਆ ਨਾਰੀਅਲ ਫੜ ਲਿਆ। ਹੁਣ ਇੱਕ ਨਾ ਇੱਥੇ ਪ੍ਰਥਾ ਦਾ ਜ਼ਿਕਰ ਹੈ। ਉਹ ਪ੍ਰਥਾ ਪਤਾ ਕੀ ਹੈ? ਪੁਰਾਣੇ ਟਾਈਮਾਂ ਦੇ ਵਿੱਚ ਸਨਾਤਨ ਧਰਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਇੱਕ ਸਤੀ ਪ੍ਰਥਾ ਹੁੰਦੀ ਸੀ। ਸਤੀ ਪ੍ਰਥਾ ਦਾ ਮਤਲਬ ਇਹ ਸੀ, ਜਦੋਂ ਕਿਤੇ ਪਤੀ ਚੜ੍ਹਾਈ ਕਰ ਜਾਂਦਾ, ਮਰ ਜਾਂਦਾ, ਤੇ ਉਸ ਦੀ ਪਤਨੀ ਨੂੰ ਵੀ ਉਸ ਦੇ ਨਾਲ ਜਿੰਦਾ ਚਿਖਾ ਦੇ ਵਿੱਚ ਸਾੜ ਦਿੱਤਾ ਜਾਂਦਾ ਸੀ। ਉਹਨੂੰ ਕਹਿੰਦੇ ਸੀ ਸਤੀ ਹੋਣਾ, ਸਤੀ ਪ੍ਰਥਾ। ਇਸ ਪ੍ਰਥਾ ਦਾ ਚਲੋ ਕੁਝ ਅੰਤ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਵੀ ਇਸ ਪ੍ਰਥਾ ਨੂੰ ਬੰਦ ਕਰਵਾਇਆ। ਅੰਗਰੇਜ਼ਾਂ ਨੇ ਆਣ ਕੇ ਇਸ ਪ੍ਰਥਾ ਤੇ ਬਿਲਕੁਲ ਰੋਕ ਲਾ ਦਿੱਤੀ ਸੀ, ਉਹਨਾਂ ਨੇ ਕਾਨੂੰਨ ਪਾਸ ਕਰਤਾ ਸੀ। ਇਸ ਪ੍ਰਥਾ ਦੇ ਵਿੱਚ ਕੀ ਹੁੰਦਾ ਸੀ ਕਿ ਜਦੋਂ ਕੋਈ ਔਰਤ ਉਸ ਦਾ ਪਤੀ ਚੜ੍ਹਾਈ ਕਰ ਜਾਂਦਾ ਸੀ, ਉਸ ਔਰਤ ਦੇ ਨੂੰ ਨਾ ਚਿਖਾ ਤੇ ਚੜਾਉਣ ਤੋਂ ਪਹਿਲਾਂ, ਚਿਖਾ ਦੇ ਵਿੱਚ ਸਾੜਨ ਤੋਂ ਪਹਿਲਾਂ ਉਹਦੇ ਹੱਥ ਵਿੱਚ ਇੱਕ ਸੰਧੂਰ ਭੁੱਕਿਆ ਹੁੰਦਾ ਸੀ ਨਾਰੀਅਲ ਤੇ, ਉਹ ਨਾਰੀਅਲ ਉਸ ਔਰਤ ਦੇ ਹੱਥ 'ਚ ਫੜਾ ਦਿੱਤਾ ਜਾਂਦਾ ਸੀ। ਤੇ ਜਿਹੜੀ ਔਰਤ ਉਸ ਨਾਰੀਅਲ ਨੂੰ ਫੜ ਲੈਂਦੀ ਸੀ, ਇਹਦਾ ਭਾਵ ਇਹ ਸੀ ਕਿ ਇਹਨੇ ਹੁਣ ਮਰਨਾ ਕਬੂਲ ਕਰ ਲਿਆ, ਇਹ ਹੁਣ ਚਿਖਾ ਤੇ ਚੜਨ ਲਈ ਤਿਆਰ ਹੈ, ਇਸ ਨੇ ਚਿਖਾ ਤੇ ਚੜਨਾ ਹੀ ਹੈ।
ਕਹਿਣ ਲੱਗੇ ਕਿ ਜਦੋਂ ਮੈਂ ਜਿਸ ਤਰ੍ਹਾਂ ਹੁਣ ਇੱਕ ਔਰਤ ਉਸਨੇ ਹੱਥ ਵਿੱਚ ਸੰਧੂਰਿਆ ਹੋਇਆ ਨਾਰੀਅਲ ਜਦੋਂ ਫੜ ਹੀ ਲਿਆ, ਫਿਰ ਉਹਨੂੰ ਹੁਣ ਡਰਨ ਮਰਨ ਦਾ ਕੀ ਡਰ, ਡਰ ਕੇ ਕਰੇਗੀ ਕੀ? ਉਹਨੂੰ ਪਤਾ ਹੈ ਕਿ ਹੁਣ ਤਾਂ ਨਾਲ ਸੜਨਾ ਪੈਣਾ ਹੈ ਪਤੀ ਦੇ। ਉਸ ਚਿਖਾ ਦੇ ਵਿੱਚ ਸਤੀ ਪ੍ਰਥਾ, ਇਹਦੇ ਵਿੱਚ ਕੋਈ ਬੜਾਵਾ ਨਹੀਂ ਦੇ ਰਿਹਾ ਕਿਸੇ ਪ੍ਰਥਾ ਨੂੰ, ਇਹੋ ਜਿਹੀ ਕੁਰੀਤੀ ਨੂੰ, ਪਰ ਇੱਕ ਐਜ਼ ਏ ਐਗਜ਼ਾਮਪਲ ਦਿੱਤੀ ਹੈ ਕਬੀਰ ਸਾਹਿਬ ਜੀ ਨੇ ਵੀ ਜਿਵੇਂ ਉਹ ਔਰਤ ਆਪਣਾ ਮਰਨਾ ਕਬੂਲ ਕਰ ਲੈਂਦੀ ਹੈ, ਉਹਦੇ ਹੱਥ ਵਿੱਚ ਉਹ ਨਾਰੀਅਲ ਪਕੜ ਲਿਆ ਉਸਨੇ ਸੰਧੂਰਿਆ ਹੋਇਆ, ਇਹ ਸਾਈਨ ਸੀ, ਇਹ ਨਿਸ਼ਾਨੀ ਸੀ ਕਿ ਇਹਨੇ ਹੁਣ ਮਰਨਾ ਦਿਲੋਂ ਕਬੂਲ ਕਰ ਲਿਆ ਹੈ। ਕਹਿਣ ਲੱਗੇ ਕਿ ਮੈਂ ਵੀ ਜਦੋਂ ਉਸ ਪ੍ਰਮਾਤਮਾ ਦੇ ਸਿਮਰਨ ਵਿੱਚ ਜੁੜ ਗਿਆ, ਮੇਰੀ ਵੀ ਉਹ ਹਾਲਤ ਹੋ ਗਈ ਜਿਵੇਂ ਉਹ ਸੰਧੂਰਿਆ ਨਾਰੀਅਲ ਪਕੜਿਆ। ਕਹਿਣ ਲੱਗੇ ਕਿ ਮੈਨੂੰ ਵੀ ਹੁਣ ਆਪਣੀ ਮੌਤ ਦਾ, ਮਰਨ ਦਾ ਕੋਈ ਡਰ ਨਹੀਂ। ਇੱਥੇ ਮੈਂ ਬਾਰ-ਬਾਰ ਜ਼ਿਕਰ ਕਰ ਦੇਵਾਂ, ਕਬੀਰ ਸਾਹਿਬ ਜੀ ਨੇ ਸਰੀਰਕ ਤੌਰ ਤੇ ਮਰਨ ਦੀ ਗੱਲ ਨਹੀਂ ਕਹੀ, ਉਹਨਾਂ ਨੇ ਸਾਡੇ ਸਾਨੂੰ ਵਿਕਾਰਾਂ ਵੱਲੋਂ ਆਪਣਾ ਮਨ ਮਾਰਨ ਦੀ, ਆਪਣੇ ਅੰਦਰੋਂ ਮੈਂ ਮੇਰੀ ਨੂੰ ਮਾਰਨ ਦੀ, ਆਪਾ ਭਾਵ ਤਿਆਗਣ ਦੀ ਗੱਲ ਕਹੀ ਹੈ ਕਿ ਇਹਨੂੰ ਅਸਲ ਮਰਨਾ ਕਹਿੰਦੇ ਨੇ। ਇਹ ਸਰੀਰਕ ਤੌਰ ਤੇ ਮਰਨਾ, ਇਹ ਤਾਂ ਇੱਕ ਦਿਨ ਮਰ ਹੀ ਜਾਣਾ, ਇਹ ਤਾਂ ਐਂਡ ਆ ਹੀ ਜਾਣਾ, ਇਹਦੇ ਵਿੱਚ ਸਾਨੂੰ ਤੇ ਕੋਈ ਐਫਰਟ ਕਰਨ ਦੀ ਲੋੜ ਹੈ ਹੀ ਨਹੀਂ। ਪਰ ਕਬੀਰ ਸਾਹਿਬ ਜੀ ਕਹਿਣ ਲੱਗੇ ਜਿਹੜਾ ਮਨੁੱਖ ਜਿਉਂਦੇ ਜੀ ਮਰਿਆਂ ਵਾਲੀ ਬਿਰਤੀ ਆਪਣੇ ਅੰਦਰ ਧਾਰਨ ਕਰ ਲਵੇ। ਹੁਣ ਬਾਰ-ਬਾਰ ਮਰੇ ਦਾ ਮਰੇ ਦੇ ਬਰਾਬਰ ਆਪਣੇ ਆਪ ਨੂੰ ਕਰਨ ਦਾ ਕੀ ਜ਼ਿਕਰ ਹੈ? ਇੱਕ ਮਰੇ ਹੋਏ ਬੰਦੇ ਦੇ ਵਿੱਚ ਇੱਕ ਗੁਣ ਹੁੰਦਾ ਹੈ, ਜਿਹੜੀ ਕੋਈ ਮਿਰਤ ਸਰੀਰ ਪਿਆ ਨਾ, ਉਹਨੂੰ ਨਾ ਤਾਂ ਕਿਸੇ ਦਾ ਮੋਹ ਹੈ, ਨਾ ਲੋਭ ਹੈ, ਨਾ ਲਾਲਚ ਹੈ, ਨਾ ਵੈਰ ਹੈ, ਨਾ ਵਿਰੋਧ ਹੈ, ਨਾ ਕਾਮ ਹੈ, ਨਾ ਕ੍ਰੋਧ ਹੈ। ਉਸ ਬਾਡੀ ਨੂੰ ਕੁਝ ਵੀ ਐਸਾ ਉਹਦੇ ਅੰਦਰ ਭਾਵਨਾ ਨਹੀਂ ਹੁੰਦੀ। ਕਬੀਰ ਸਾਹਿਬ ਜੀ ਕਹਿਣ ਲੱਗੇ ਬਸ ਉਹ ਗੁਣ ਚੱਕ ਕੇ ਆਪਣੇ ਅੰਦਰ ਪਾ ਲਓ ਆਪਣੇ ਆਪ ਨੂੰ। ਭਾਵ ਉਹ ਜਿਹੜਾ ਇੱਕ ਡੈੱਡ ਬਾਡੀ ਦੇ ਅੰਦਰ ਗੁਣ ਹੈ, ਉਹ ਗੁਣ ਤੁਹਾਡੇ ਵਿੱਚ ਹੋਣਾ ਚਾਹੀਦਾ, ਮਰਿਆਂ ਬਰਾਬਰ ਹੋ ਜਾਣਾ। ਦੁਨੀਆ ਵਾਲੇ ਪਾਸਿਓਂ, ਦੁਨੀਆ ਦੇ ਲਾਲਚ ਵਾਲੇ ਪਾਸਿਓਂ ਆਪਣੇ ਆਪ ਨੂੰ ਮਰਿਆਂ ਦੇ ਬਰਾਬਰ ਕਰ ਲੈਣਾ। ਇਸ ਕਰਕੇ ਬਾਰ-ਬਾਰ ਇਹਦਾ ਮਤਲਬ ਇਹ ਨਹੀਂ ਕਿ ਕਬੀਰ ਸਾਹਿਬ ਜੀ ਕੋਈ ਸਾਨੂੰ ਸੁਸਾਈਡ ਕਰਨ ਲਈ, ਆਤਮ ਹੱਤਿਆ ਲਈ ਉਕਸਾ ਰਹੇ ਨੇ। ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਕਿ ਦੁਨਿਆਵੀ ਬੁਰਾਈਆਂ ਵੱਲੋਂ ਆਪਣੇ ਆਪ ਨੂੰ ਮਾਰਨਾ, ਇਹਨੂੰ ਅਸਲ ਮੌਤ ਕਹਿੰਦੇ ਨੇ। ਸਰੀਰਕ ਤੌਰ ਤੇ ਮਰਨ ਦਾ ਕੋਈ ਤੁਕ ਨਹੀਂ, ਕਿਉਂਕਿ ਉਹ ਤੇ ਇੱਕ ਦਿਨ ਮੌਤ ਨੇ ਆ ਹੀ ਜਾਣਾ। ਅਗਲਾ ਬਚਨ ਕਹਿਣ ਲੱਗੇ, ਕਬੀਰ ਰਸ ਕੋ ਗਾਂਡੋ ਚੂਸੀਐ, ਗੁਣ ਕੋ ਮਰੀਏ ਰੋਏ, ਅਵਗਣ ਆਰੇ ਮਾਨਸੈ, ਭਲੋ ਨ ਕਹੀਐ ਕੋਏ। ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ ਰਸ ਕੋ ਗਾਂਡੋ ਚੂਸੀਐ, ਕਹਿਣ ਲੱਗੇ ਰਸ ਦਾ ਭਰਿਆ ਹੋਇਆ ਗੰਨਾ ਵੇਲਣੇ ਵਿੱਚ ਪੀੜਿਆ ਜਾਂਦਾ ਹੈ। ਹੁਣ ਕੋਈ ਬੰਦਾ ਐਸਾ ਤੁਸੀਂ ਵੇਖਿਆ ਜਿਹੜਾ ਆਖੇ ਵੀ ਜਿਹਦੇ ਗੰਨੇ 'ਚ ਰਸ ਹੀ ਹੈ ਨਹੀਂ, ਉਹ ਗੰਨੇ ਨੂੰ ਵੇਲਣੇ 'ਚ ਪਾ ਕੇ ਕੋਈ ਖੜ ਜੇ? ਨਹੀਂ ਨਾ। ਵੇਲਣੇ ਵਿੱਚ ਉਹੀ ਗੰਨਾ ਪਾਇਆ ਜਾਂਦਾ ਹੈ ਜਿਹਦੇ ਵਿੱਚ ਰਸ ਹੁੰਦਾ ਹੈ।
ਕਹਿਣ ਲੱਗੇ ਰਸ ਨਾਲ ਭਰਿਆ ਹੋਇਆ ਗੰਨਾ ਵੇਲਣੇ ਵਿੱਚ ਪੀੜਿਆ ਜਾਂਦਾ ਹੈ, ਭਾਵ ਕਿ ਰਸ ਦੀ ਦਾਤ ਦੀ ਇਵਜ ਵਿੱਚ ਉਸ ਨੂੰ ਇਹ ਮੁੱਲ ਦੇਣਾ ਪੈਂਦਾ ਹੈ ਕਿ ਉਹ ਵੇਲਣੇ ਵਿੱਚ ਪੀੜਿਆ ਜਾਵੇ। ਸੋ ਗੁਣਾਂ ਦੇ ਬਦਲੇ ਔਗਣਾਂ ਨੂੰ ਛੱਡ ਕੇ ਆਪਾ ਭਾਵ ਵੱਲੋਂ ਮਰਨਾ ਹੀ ਪੈਂਦਾ ਹੈ। ਕਬੀਰ ਰਸ ਕੋ ਗਾਂਢੋ ਚੂਸੀਐ, ਰਸ ਦਾ ਗੰਨਾ ਜੇਕਰ ਚੂਸਣਾ, ਗੁਣ ਕੋ ਮਰੀਐ ਰੋਏ। ਕਹਿਣ ਲੱਗੇ ਗੁਣਾਂ ਵਾਲੇ ਪਾਸਿਓਂ ਆਪਣੇ ਆਪ ਨੂੰ ਖਤਮ, ਔਗਣਾਂ ਵਾਲੇ ਪਾਸਿਓਂ ਖਤਮ ਕਰਨਾ ਪਏਗਾ। ਗੁਣ ਧਾਰਨ ਕਰਨੇ ਨੇ ਤੇ ਏਡੀ ਕੁ ਵੱਡੀ ਕੁਰਬਾਨੀ ਦੇਣ ਲਈ ਤਿਆਰ ਰਹੀਏ। ਜਿਵੇਂ ਇੱਕ ਗੰਨੇ ਨੇ ਰਸ ਦੀ ਦਾਤ ਤਾਂ ਮੰਗ ਲਈ, ਪਰ ਨਾਲ ਉਹਨੂੰ ਇਹ ਵੀ ਕੀਮਤ ਚੁਕਾਉਣੀ ਪਏਗੀ ਕਿ ਉਸ ਨੂੰ ਫਿਰ ਵੇਲਣੇ ਵਿੱਚ ਪੀੜਿਆ ਵੀ ਜਾਣਾ ਪਏਗਾ। ਜੇ ਕੋਈ ਬੰਦਾ, ਕੋਈ ਮਨੁੱਖ ਕਵੇ ਨਾ ਮੈਂ ਇਮਾਨਦਾਰੀ ਦੇ ਨਾਲ ਆਪਣੇ ਜੀਵਨ ਨੂੰ ਬਤੀਤ ਕਰਨਾ, ਇਹਦੀ ਕੀਮਤ ਚੁਕਾਉਣੀ ਤਾਂ ਪਏਗੀ, ਇਹਦਾ ਮੁੱਲ ਤਾਂ ਤਾਰਨਾ ਪਏਗਾ। ਤੇ ਜਿਹੜਾ ਮਨੁੱਖ ਇਸ ਮੁੱਲ ਨੂੰ ਤਾਰਨ ਦੀ ਹਿੰਮਤ ਰੱਖਦਾ ਹੈ, ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਉਹ ਮਨੁੱਖ ਦਾ ਫਿਰ ਜਿਹੜਾ ਪਾਰ ਉਤਾਰਾ ਹੈ, ਉਹ ਮਨੁੱਖ ਅਸਲ ਪ੍ਰਭੂ ਭਗਤੀ ਦਾ ਆਪਾਂ ਕਹਿ ਸਕਦੇ ਹਾਂ ਕਿ ਉਹ ਅੰਦਰੋਂ ਪਰਮਾਤਮਾ ਨਾਲ ਜੁੜਿਆ ਹੈ, ਉਹ ਅਸਲ ਕੁਰਬਾਨੀ ਉਹ ਹੈ। ਕਹਿਣ ਲੱਗੇ ਅਗਲੇ ਬਚਨ ਵਿੱਚ ਕਹਿਣ ਲੱਗੇ ਔਗਣ ਆਰੇ ਮਾਨਸੈ ਭਲੋ ਨ ਕਹੀਐ ਕੋਏ। ਜੋ ਮਨੁੱਖ ਔਗਣਾਂ ਦਾ ਭਰਿਆ, ਆਪਾ ਭਾਵ ਨਹੀਂ ਤਿਆਗਦਾ ਤੇ ਵਿਕਾਰਾਂ ਵੱਲ ਨੂੰ ਆਪਣਾ ਰੁਚੀ ਆਪਣੀ ਬਣਾ ਕੇ ਰੱਖਦਾ ਹੈ, ਉਸ ਵਿਕਾਰੀ ਮਨੁੱਖ ਨੂੰ ਜਗਤ ਵਿੱਚ ਕੋਈ ਵੀ ਬੰਦਾ ਚੰਗਾ ਨਹੀਂ ਆਖਦਾ। ਭਾਵ ਭਗਤੀ ਦੀ ਦਾਤ ਤੋਂ ਵਾਂਝਿਆ ਰਹਿੰਦਾ ਤੇ ਜਗਤ ਵਿੱਚ ਬਦਨਾਮੀ ਹੀ ਖੱਟਦਾ ਹੈ। ਔਗਣ ਆਰੈ ਮਾਨਸੈ, ਜਿਹੜਾ ਮਨੁੱਖ 'ਚ ਕੇਵਲ ਔਗਣ ਨੇ, ਭਲੋ ਨਾ ਕਹੀਏ ਕੋਈ, ਉਹਨੂੰ ਕੋਈ ਬੰਦਾ ਚੰਗਾ ਨਹੀਂ ਕਹਿ ਸਕਦਾ, ਉਹ ਬੁਰਿਆਈਆਂ ਖੱਟ ਕੇ ਜਾਂਦਾ ਹੈ। ਇੱਕ ਸ਼ਲੋਕ ਜਿਸ ਦੇ ਨਾਲ ਆਪਾਂ ਹੋਰ ਜੁੜ ਲਈਏ, ਜਿਸ ਤੋਂ ਬਾਅਦ ਸਮਾਪਤੀ। ਕਬੀਰ ਗਾਗਰ ਜਲ ਭਰੀ ਆਜ ਕਾਲਜ ਹੈ ਫੂਟ, ਗੁਰ ਜੋ ਨਾ ਚੇਤੈ ਆਪਣੋ ਅਧ ਮਾਂਝ ਲੀਜੈਂਗੇ ਲੂਟ। ਕਬੀਰ ਸਾਹਿਬ ਜੀ ਕਹਿਣ ਲੱਗੇ ਕਬੀਰ ਗਾਗਰ ਜਲ ਭਰੀ। ਗਾਗਰ ਦਾ ਮਤਲਬ ਹੈ ਕਿ ਜਿਸ ਤਰ੍ਹਾਂ ਘੜਾ ਵੀ ਲਾ ਲਓ। ਆਜ ਕਾਲ ਕਹਿਣ ਲੱਗੇ ਕਿ ਮਿੱਟੀ ਦਾ ਕੱਚਾ ਘੜਾ ਪਾਣੀ ਨਾਲ ਭਰਿਆ ਹੋਵੇ ਤੇ ਉਹ ਛੇਤੀ ਫੁੱਟ ਜਾਂਦਾ ਹੈ। ਇਹ ਸਰੀਰ ਦੀ ਵੀ ਇਹੀ ਪਾਇਆ, ਸਦਾ ਕਾਇਮ ਨਹੀਂ ਰਹਿ ਸਕਦਾ। ਮਨੁੱਖਾ ਜਨਮ ਦਾ ਜਿਹੜਾ ਮਨੋਰਥ ਹੈ ਪ੍ਰਾਪਤ ਕਰਨ ਲਈ ਇਸ ਸਰੀਰ ਦਾ ਮੋਹ ਇਸ ਦੇ ਨਾਸ਼ ਹੋਣ ਤੋਂ ਪਹਿਲਾਂ ਤਿਆਗਣਾ ਹੈ। ਸਰੀਰ ਦਾ ਮੋਹ ਸਰੀਰ ਦੇ ਖਤਮ ਹੋਣ ਤੋਂ ਪਹਿਲਾਂ ਤਿਆਗਣਾ, ਆਪਣੀ ਮਰਜ਼ੀ ਤਿਆਗ ਕੇ ਗੁਰੂ ਦੇ ਦੱਸੇ ਰਾਹ ਉੱਤੇ ਤੁਰਨਾ ਹੈ। ਇਹ ਮਨੁੱਖ ਦਾ ਮਨੁੱਖ ਜਿਹੜਾ ਮੁੱਖ ਮਨੋਰਥ ਹੋਣਾ ਚਾਹੀਦਾ ਹੈ, ਮੇਨ ਮਕਸਦ ਹੋਣਾ ਚਾਹੀਦਾ ਮਨੁੱਖਾ ਜੀਵਨ ਦਾ। ਕਬੀਰ ਗਾਗਰ ਜਲ ਭਰੀ ਆਜ ਕਾਲ ਜਹ ਫੂਟ। ਇਹ ਤੇ ਇੱਕ ਨਾ ਇੱਕ ਦਿਨ ਪਾਣੀ ਦੀ ਜਿਹੜਾ ਘੜਾ ਭਰਿਆ।
ਇਸ ਨੇ ਤਾਂ ਫੁੱਟਣਾ ਹੀ ਫੁੱਟਣਾ ਹੈ, ਇਹਦੀ ਕੋਈ ਮਨਿਆਦ ਨਹੀਂ। ਅਸਲ ਦੇ ਵਿੱਚ ਗੁਰਬਾਣੀ ਦੇ ਅੰਦਰ ਇਸ ਸਰੀਰ ਨੂੰ ਨਾ ਕਿਤੇ ਪਾਣੀ ਦਾ ਬੁਲਬੁਲਾ ਕਹਿ ਕੇ ਵੀ ਪੁਕਾਰਿਆ ਗਿਆ, ਜੈਸੇ ਜਲ ਤੇ ਬੁੱਧ ਬੁਦਾ ਉਪਜੈ ਬਿਨਸੈ ਨੀਤ, ਨੌਵੇਂ ਪਾਤਸ਼ਾਹ ਜੀ ਭੋਗ ਦੇ ਸ਼ਲੋਕਾਂ ਵਿੱਚ। ਕਿਤੇ ਇਸ ਨੂੰ ਇੱਕ ਪਾਣੀ ਦਾ ਭਰਿਆ ਹੋਇਆ ਘੜਾ, ਕਿਤੇ ਇਸ ਨੂੰ ਸਤਿਗੁਰਾਂ ਨੇ ਪਾਣੀ ਦੇ ਉੱਪਰ ਵਗੀ ਹੋਈ ਲੀਕ, ਉਹਦਾ ਹੁਣ ਪਾਣੀ ਉੱਪਰ ਲੀਕ ਜਿਉਂ ਤਿਸਕਾ ਥਾਉ ਨਾ ਥਿਓ, ਹੁਣ ਉਹ ਪਾਣੀ ਤੇ ਲੀਕ ਵਗ ਗਈ, ਉਹ ਕਿੰਨਾ ਕੁ ਚਿਰ ਰੁਕੀ ਰਹੇਗੀ? ਕਹਿਣ ਲੱਗੇ ਸਰੀਰ ਦੀ ਬਸ ਪਾਇਆ ਇੰਨੀ ਕੁ ਹੈ। ਕਬੀਰ ਗਾਗਰ ਜਲ ਭਰੀ ਆਜ ਕਾਲ ਜਿਹ ਫੂਟ, ਇਹ ਸਰੀਰ ਇੱਕ ਪਾਣੀ ਦੇ ਭਰੇ ਘੜੇ ਦੀ ਤਰ੍ਹਾਂ ਇਸ ਨੇ ਫੁੱਟਣਾ ਜ਼ਰੂਰ ਇੱਕ ਦਿਨ। ਅਗਲੇ ਬਚਨ ਵਿੱਚ ਕਹਿਣ ਲੱਗੇ, ਗੁਰ ਜੋ ਨਾ ਚੇਤੈ ਆਪਣੋ ਅੱਧ ਮਾਂਝ ਲੀਜੇਂਗੇ ਲੂਟ। ਜੋ ਮਨੁੱਖ ਆਪਣੇ ਗੁਰੂ ਨੂੰ ਯਾਦ ਨਹੀਂ ਰੱਖਦੇ, ਪ੍ਰਮਾਤਮਾ ਦਾ ਨਾਮ ਸਿਮਰਨ ਭਜਨ ਬੰਦਗੀ ਵਿੱਚ ਨਹੀਂ ਜੋ ਮਨੁੱਖ ਕਦੇ ਜੁੜਿਆ, ਸਰੀਰਕ ਮੋਹ ਵਿੱਚ ਫਸ ਕੇ ਗੁਰੂ ਨੂੰ ਭੁਲਾ ਬੈਠਦੇ ਨੇ, ਗੁਰੂ ਦੇ ਦੱਸੇ ਰਾਹ ਨੂੰ ਵਿਸਾਰ ਦਿੰਦੇ ਹਨ, ਉਹ ਮਨੁੱਖ ਜ਼ਿੰਦਗੀ ਦੇ ਸਫ਼ਰ ਦੇ ਅੱਧ ਵਿੱਚ ਲੁੱਟ ਲਏ ਜਾਂਦੇ ਨੇ। ਉਹ ਹੁਣ ਲੁੱਟੇ ਕੇ ਕਿਹੜੀਆਂ ਚੀਜ਼ਾਂ ਤੋਂ ਜਾਂਦੇ ਨੇ? ਕਾਮਾਦਿਕ ਵਿਕਾਰਾਂ ਤੋਂ, ਬੁਰਿਆਈਆਂ 'ਚ ਮਨ ਮੰਦ ਕਰਮ ਉਹਨਾਂ ਨੂੰ ਲੁੱਟ ਲੈਂਦੇ ਨੇ। ਇਹਨਾਂ ਦੇ ਜਾਲ ਵਿੱਚ ਫਸ ਕੇ ਮਨੁੱਖ ਆਪਣੇ ਸਾਰੇ ਗੁਣ ਨਾਸ਼ ਕਰ ਬਹਿੰਦਾ ਹੈ। ਵਿਕਾਰਾਂ ਵਿੱਚ ਪੈ ਕੇ ਇੱਥੋਂ ਦੀ ਰਾਸ ਪੂੰਜੀ ਵੀ ਮੁਕਾ ਜਾਂਦੀ ਹੈ, ਮੁੱਕ ਜਾਂਦੀ ਹੈ ਤੇ ਪਰਲੋਕ ਵੀ ਉਸ ਦਾ ਵਿਗੜ ਜਾਂਦਾ ਹੈ। ਲੋਕ ਵੀ ਗਵਾ ਬੈਠਾ, ਪਰਲੋਕ ਵੀ ਗਵਾ ਬੈਠਾ। ਕਹਿਣ ਲੱਗੇ ਕਿ ਇਸ ਕਰਕੇ ਕੇਵਲ ਤੇ ਕੇਵਲ ਇਹਦਾ ਇੱਕੋ ਇੱਕ ਰਸਤਾ, ਇੱਕੋ ਇੱਕ ਸਾਧਨ ਹੈ, ਨਾਮ ਸਿਮਰਨ ਭਜਨ ਬੰਦਗੀ ਵਿੱਚ ਜੁੜ ਕੇ ਆਪਾ ਭਾਵ ਤਿਆਗ ਕੇ ਆਪਣੇ ਜੀਵਨ ਨੂੰ ਆਪਾਂ ਬਤੀਤ ਕਰਨ ਦਾ ਯਤਨ ਕਰੀਏ, ਜਿਸ ਦੇ ਨਾਲ ਜੋ ਸਾਡਾ ਜੀਵਨ ਦਾ ਮੇਨ ਮਨੋਰਥ ਮਕਸਦ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ ਗੋਬਿੰਦ ਨੂੰ ਮਿਲਣ ਦੀ ਸਾਨੂੰ ਮਿਲੀ ਹੈ, ਇਹ ਮਨੁੱਖਾ ਜਨਮ ਸਾਨੂੰ ਨਾਮ ਸਿਮਰਨ ਵਾਸਤੇ ਮਿਲਿਆ ਹੈ ਤੇ ਆਪਾਂ ਇਸ ਨੂੰ ਨਾਮ ਸਿਮਰਨ ਵਿੱਚ ਜੋੜ ਕੇ ਹੀ ਆਪਣੇ ਜੀਵਨ ਨੂੰ ਆਪਾਂ ਸਮੇਂ ਨੂੰ ਸਫਲਾ ਕਰੀਏ।